ਅ, ਫਿਰੋਜ਼ਪੁਰ ਪੁਲਿਸ ਕੋ ਇੱਕ ਵੱਡੀ ਸਫਲਤਾ ਮਿਲੀ ਹੈ। ਅ, ਪਿਛਲੇ ਦਸ ਪੰਦਰਾਂ ਦਿਨ ਸੇ ਅਸੀਂ ਬਹੁਤ ਸਾਰੇ ਪ੍ਰੀਵੈਂਟਿਵ ਮੈਜਰਸ ਲੈ ਰਹੇ ਸੀਗੇ ਔਰ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਕਿ ਜਿਹੜੇ ਗਿਰੋਹ ਫਿਰੋਜ਼ਪੁਰ ਸਿਟੀ, ਫਿਰੋਜ਼ਪੁਰ ਸਦਰ ਅਤੇ ਫਿਰੋਜ਼ਪੁਰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ, ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ ਪੰਜਾਬ।
ਕੈਂਟ ਦੇ ਵਿੱਚ ਆਪਰੇਟ ਕਰ ਰਹੇ ਸੀਗੇ, ਅਸੀਂ ਉਹਨੂੰ ਟਾਰਗੇਟ ਕੀਤਾ ਸੀਗਾ ਔਰ ਉਹਨੂੰ ਫੜਨ ਦਾ ਪਲਾਨ ਕੀਤਾ ਸੀਗਾ। ਤੋ ਇਹਦੇ ਵਿੱਚ ਪਿਛਲੇ ਦੋ ਦਿਨ ਦੇ ਵਿਚਕਾਰ ਅਸੀਂ ਪੰਜ ਗੈਂਗ ਫੜਨ 'ਚ ਅਮ, ਅ, ਸਫਲ ਹੋਏ ਨੇ। ਟੋਟਲ ਸਾਡੇ ਗਿਆਰਾਂ ਦੋਸ਼ੀ ਗ੍ਰਿਫਤਾਰ ਹੋਏ ਨੇ ਤੇ ਅਠਾਰਾਂ ਤੇ ਉੱਤੇ ਮੁਕੱਦਮੇ ਜਿਹੜੇ ਹੈਗੇ ਉਹ ਸੋਲਵ ਹੋਏ ਹੈ। ਇਹਦੇ ਵਿੱਚ ਕਾਫੀ ਭਾਰੀ ਮਾਤਰਾ ਵਿੱਚ ਸਾਡੀ ਟੀਮ, ਜਿਹੜੀ ਸੀ ਆਈ ਏ ਦੀ ਟੀਮ ਹੈ, ਜਿਹੜੀ ਸਦਰ ਫਿਰੋਜ਼ਪੁਰ, ਸਿਟੀ ਫਿਰੋਜ਼ਪੁਰ ਔਰ ਸਪੈਸ਼ਲੀ ਕੈਂਟ ਫਿਰੋਜ਼ਪੁਰ ਦੀ ਟੀਮ ਨੇ ਕਾਫੀ ਭਾਰੀ ਮਾਤਰਾ ਵਿੱਚ ਰਿਕਵਰੀ ਵੀ ਕੀਤੀ ਹੈ। ਟੋਟਲ ਬਾਰਾਂ ਮੋਟਰਸਾਈਕਲ, ਦੋ ਐਕਟਿਵਾ ਰਿਕਵਰ ਹੋਏ ਨੇ, ਤੇਈ ਮੋਬਾਈਲ ਫੋਨ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਜਿਹੜੇ ਘਰ ਦੇ ਵਿਚਕਾਰ ਦਿਨ ਦਹਾੜੇ ਕੁਝ ਗੈਂਗਸ ਨੇ ਚੋਰੀ ਕੀਤੀ ਸੀਗੀ, ਉਹਦੇ ਵਿੱਚ ਜਿਹੜੇ ਸੋਨੇ ਦੇ ਉਹਨਾਂ ਦੇ ਵੈਪ ਉਹ ਸੀਗੇ, ਜੁਐਲਰੀ ਸੀਗੀ ਤੇ ਸਤਾਈ ਹਜ਼ਾਰ ਰੁਪਏ ਸੀਗੇ, ਵੱਖ-ਵੱਖ ਅਲੱਗ-ਅਲੱਗ ਜਗ੍ਹਾ 'ਤੇ ਸਨੈਚਿੰਗ ਹੋਈ ਸੀ, ਉਹਨਾਂ ਦੇ ਵੀ ਉਹ ਸਾਰੇ ਕੁਝ ਰਿਕਵਰ ਹੋਏ ਨੇ। ਤੇ ਇਸ ਤੋਂ ਇਲਾਵਾ ਅ, ਤਿੰਨ ਕਾਪੇ, ਇੱਕ ਕਿਰਚ ਤੇ ਇੱਕ ਏਅਰ ਪਿਸਟਲ ਔਰ ਇੱਕ ਦੇਸੀ ਕੱਟਾ ਵੀ ਇਹਦੇ ਵਿੱਚ ਅਸੀਂ ਰਿਕਵਰ ਕਰਨ 'ਚ ਅ, ਸਫਲ ਹੋਏ ਨੇ। ਅ, ਜਿਹੜਾ ਇਸ ਦੌਰਾਨ ਸਭ ਤੋਂ ਵੱਡਾ ਗੈਂਗ ਜਿਹੜਾ ਫੜਿਆ ਗਿਆ ਹੈ, ਉਹ ਐਸਐਚਓ ਕੈਂਟ ਵੱਲੋਂ ਤੇ ਡਿਪਟੀ ਐਸਪੀ ਸਿਟੀ ਦੇ ਟੀਮ ਵੱਲੋਂ ਬਹੁਤ ਵਧੀਆ ਕੰਮ ਕਰਕੇ ਉਹਨੂੰ ਫੜਿਆ ਗਿਆ ਹੈ। ਉਹਦੇ ਵਿੱਚ ਟੋਟਲ ਛੇ ਦੋਸ਼ੀ ਗ੍ਰਿਫਤਾਰ ਨੇ।
ਇਹ ਯੂਜੂਅਲੀ ਰਾਤ ਮੇ ਆਪਰੇਟ ਕਰਦੇ ਸੀਗੇ। ਸਾਰੋਂ ਦੀ ਉਮਰ ਵੀਹ ਤੇ ਤੀਹ ਦੇ ਵਿਚਕਾਰ ਸੀਗੀ। ਇਹ ਸਾਰੇ ਨਏ ਹੈਗੇ, ਇਹ ਸਾਰੇ ਇਨ ਪੇ ਪੁਰਾਣੇ ਕੋਈ ਮੁਕੱਦਮਾ ਦਰਜ ਨਹੀਂ ਹੈ, ਸਿਰਫ ਇੱਕ ਤੇ ਜੋ ਤਰੁਣ ਹੈਗਾ, ਉਹਦੇ ਉੱਪਰ ਇੱਕ ਮੁਕੱਦਮਾ ਦਰਜ ਹੈ। ਇਹ ਪੂਰੇ ਗੈਂਗ ਨੇ ਕੈਂਟ ਮੇ ਰਾਤ ਮੇ, ਦਿਨ ਮੇ ਇਹ ਯੂਜੂਅਲੀ ਟਾਰਗੇਟ ਕਰਦੇ ਸੀਗੇ ਜਿਹੜੇ ਵਲਨਰੇਬਲ ਹੈਗੇ, ਜਾਂ ਵੂਮਨ ਨੂੰ ਟਾਰਗੇਟ ਕਰਦੇ ਸੀਗੇ, ਜਾਂ ਓਲਡ ਕੋ, ਜਾਂ ਕੋਈ ਫੈਮਿਲੀ ਦੇ ਨਾਲ ਜਾ ਰਹਾ ਹੈ, ਜਾਂ ਕੋਈ ਜਿਵੇਂ ਗਵਰਨਮੈਂਟ EMPLOYEES ਜਿਹੜੇ ਰਾਤ ਨੂੰ ਅਕੇਲੇ ਲੌਟ ਰਹੇ ਹੁੰਦੇ, ਰੇਲਵੇ EMPLOYEES, ਉਹਨੂੰ ਟਾਰਗੇਟ ਕਰਦੇ ਸੀਗੇ। ਤੇ ਐਸਐਚਓ ਕੈਂਟ ਨੇ ਬਹੁਤ ਵਧੀਆ ਕੰਮ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਹੈ।
ਮੈਡਮ, ਕਿੱਥੋਂ ਦੇ ਰਹਿਣ ਵਾਲੇ ਸਾਰੇ ਜੀ?
ਇਹ ਸਾਰੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਅ, ਇਹਦੇ ਵਿੱਚ ਇੱਕ ਜਿਹੜਾ ਗਿਰੋਹ ਹੈ, ਉਹਨੂੰ ਜਿਹਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਕੈਂਟ ਦੇ ਵਿੱਚ, ਉਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਪਰ ਉਹ ਆਪਰੇਟ ਪੂਰਾ ਇੰਟਰ ਡਿਸਟ੍ਰਿਕਟ ਕਰਦਾ ਸੀ ਤੇ ਉਹਦੇ ਵਿੱਚ ਸਾਨੂੰ ਨੌਂ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ। ਇਹ ਸਾਰੀ ਜ਼ਿਆਦਾਤਰ ਲੁਧਿਆਣਾ ਤੇ ਜਲੰਧਰ ਏਰੀਆ 'ਤੇ ਚੁਰਾਈ ਗਈਆਂ।
ਮੈਡਮ, ਪਿਛਲੇ ਦਿਨੀ ਜਿਹੜਾ ਇੱਕ ਧਰਨਾ ਦਿੱਤਾ ਗਿਆ ਸੀਗਾ ਪੁਲ ਨੂੰ ਬੰਦ ਕਰਕੇ, ਕੀ ਉਹ ਗੈਂਗ ਵਿੱਚ ਇਨਵੋਲਵ ਹੈ?
ਇਹ ਕਾਪਾ ਗੈਂਗ ਹੈ ਜੀ?
ਹਾਂਜੀ, ਜਿਹੜਾ ਮੈंने ਤੁਹਾਨੂੰ ਕਿਹਾ, ਜਿਹੜਾ ਤੁਹਾਨੂੰ ਇਹਨੂੰ ਪਪੂਲਰਲੀ ਜਿਹਨੂੰ ਬੁਲਾ ਰਹੇ ਹੋ, ਕਾਪਾ ਗੈਂਗ ਜਿਹਨੂੰ ਕਹਿ ਰਹੇ ਹੋ, ਇਹ ਸਾਰੇ ਨਏ ਬੰਦੇ ਨੇ। ਇਸ ਵਿੱਚ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ ਤੇ ਕੁਝ ਜੁਵਨਾਈਲ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ। ਜੋ ਵੀ ਐਜ਼ ਪਰ ਲਾਅ ਬਣਦਾ ਹੈ, ਉਹ ਵੀ ਕਾਰਵਾਈ ਕਰ ਰਹੇ ਨੇ।
ਐਵੇਂ ਜਿਹੜੇ ਕਾਪਾ ਗੈਂਗ ਸੀਗੇ, ਇਹ ਕੀ ਵਾਰਦਾਤ ਨੂੰ ਅੰਜਾਮ ਦਿੰਦੇ ਹੈਗੇ ਸੀਗੇ?
ਦੇਖੋ, ਇਹਨਾਂ ਦਾ ਐਮਓ ਬਹੁਤ ਹੀ ਨਇਆ ਥਾ। ਇਹ ਰਾਤ ਨੂੰ ਯੂਜੂਅਲੀ ਆਪਰੇਟ ਕਰ ਰਹੇ ਸੀਗੇ, ਦਿਨ 'ਚ ਇਹ ਆਪਣੇ ਕੰਮ ਕਰਦੇ ਸੀ ਤੇ ਉਹਦੇ ਬਾਅਦ ਰਾਤ ਮੇ ਇਹਨਾਂ ਦੀ ਉਮਰ ਵੀਹ ਤੇ ਤੀਹ ਸੀਗੀ। ਇਹ ਜਿਹੜੇ ਮੈंने ਕਿਹਾ ਤੁਹਾਨੂੰ, ਵਲਨਰੇਬਲ ਜਿਹੜੇ ਏਰੀਆਜ਼ ਹੈਗੇ ਸਾਡੇ, ਜਹਾਂ ਪੇ ਅੰਧੇਰਾ, ਐਸੇ ਏਰੀਆ ਟਾਰਗੇਟ ਕਰਕੇ ਜੋ ਫੈਮਿਲੀ ਦੇ ਨਾਲ ਜਾ ਰਿਹਾ ਹੈ, ਜਿਹੜੀ ਮਹਿਲਾਏਂ ਨੇ, ਜਿਹੜੇ ਬਜ਼ੁਰਗ ਨੇ, ਜਾਂ ਅਦਰਵਾਈਜ਼ ਜਿਹੜੇ EMPLOYEES ਜਿਵੇਂ ਅਕੇਲੇ ਜਾਂਦੇ ਹੈ, ਰਾਤ ਕੋ ਇੱਕ ਟਾਈਮ 'ਤੇ ਲੌਟ ਰਹੇ ਹੈ, ਉਹਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੀ ਸਨੈਚਿੰਗ ਕਰਦੇ ਸੀਗੇ। ਤੇ ਇਹ ਕਾਫੀ ਅ, ਆਪਣੀ ਕਾਪੇ ਦੇ ਇਸਤੇਮਾਲ ਨਾਲ, ਏਅਰ ਪਿਸਟਲ ਦੇ ਇਸਤੇਮਾਲ ਨਾਲ, ਟੋਏ ਪਿਸਟਲ ਦੇ ਇਸਤੇਮਾਲ ਨਾਲ, ਕੱਟੇ ਦੇ ਇਸਤੇਮਾਲ ਨਾਲ ਉਹਨੂੰ ਇੰਜਰ ਕਰਨ ਦੀ ਵੀ ਕੋਸ਼ਿਸ਼ ਕਰਦੇ ਸੀ।
ਮੈਡਮ, ਇਹ ਜਿਹੜੇ ਯੰਗ ਨੇ ਮੁੰਡੇ, ਇਹ ਨਸ਼ੇ ਦੇ ਵਿੱਚ ਵੀ ਹੈ ਇਨਵੋਲਵ?
ਦੇਖੀਏ, ਇਹ ਸਾਰਾ ਕੁਝ ਤੇ ਡਾਕਟਰ ਦੇ ਟੈਸਟ ਕੇ ਬਾਅਦ ਹੀ ਅਸੀਂ ਅ, ਤੌਰ 'ਚ ਕਹਿ ਪਾਏਂਗੇ, ਕਲੀਅਰ ਤੌਰ 'ਚ ਕਹਿ ਪਾਵਾਂਗੇ।
ਮੈਮ, ਇਹ ਸਾਰੇ ਛੋਟੀ ਉਮਰ ਦੇ ਹੈਗੇ ਆ ਜੀ?
ਆ ਇਹ ਸਾਰੇ ਤੀਹ ਸਾਲ ਤੇ ਘੱਟ ਹੈਗੇ। ਜਿਹੜੇ ਗਿਆਰਾਂ ਦੋਸ਼ੀ ਗ੍ਰਿਫਤਾਰ ਹੋਏ ਨੇ, ਉਨਮੇਂ ਸੇ ਸਿਰਫ ਇੱਕ ਤੀਹ ਸਾਲ ਤੋਂ ਵੱਧ ਹੈ, ਬਾਕੀ ਇਹ ਸਾਰੇ ਤੀਹ ਸਾਲ ਤੋਂ ਘੱਟ ਨੇ ਤੇ ਯੂਜੂਅਲੀ ਇਹ ਸਾਰੇ ਫਿਰੋਜ਼ਪੁਰ ਏਰੀਆ ਤੇ ਸ਼ਹਿਰੀ ਏਰੀਆ ਦੇ ਹੀ ਰਹਿਣੇ ਵਾਲੇ ਨੇ।
ਮੈਮ
ਮਾਈਨਰ ਵੀ ਹੈ, ਕੋਈ ਨਾਬਾਲਗ ਵੀ ਹੈ?
ਹਾਂਜੀ, ਇਹਨਾਂ ਦੇ ਵਿਚਕਾਰ ਅ, ਇਹਨਾਂ ਦੇ ਅਲੱਗ ਗਿਆਰਾਂ ਦੋਸ਼ੀ ਗ੍ਰਿਫਤਾਰ ਹੋਏ ਨੇ। ਇਸ ਤੋਂ ਇਲਾਵਾ ਕੁਝ ਮਾਈਨਰ ਇਹਦੇ ਵਿੱਚ ਵੀ ਹੈਗੇ ਤੇ ਐਜ਼ ਪਰ ਲਾਅ ਉਹਨਾਂ ਦੇ ਵੀ ਅਗੇਂਸਟ ਅਸੀਂ ਕਾਰਵਾਈ ਕਰਾਂਗੇ।
ਮੈਮ, ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਦੇ ਲਈ ਕੀ ਸਿਵਲ ਡਰੈਸ ਦੇ ਵਿੱਚ ਮਹਿਲਾ ਜਿਹੜੀਆਂ ਸੀਗੀਆਂ ਕਾਂਸਟੇਬਲ, ਉਹ ਵੀ ਦੱਸਿਆ ਜਾ ਰਿਹਾ ਸੜਕਾਂ ਤੇ ਸੀਗੇ ਔਰ ਪੁਲਿਸ ਵੀ ਸੜਕ ਤੇ ਸੀ, ਕਿ ਆਮ ਲੋਕ ਬਣ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਨਹੀਂ ਨਹੀਂ ਦੇਖੀਏ, ਡੈਫੀਨਿਟਲੀ ਪਿਛਲੇ ਪੰਦਰਾਂ ਵੀਹ ਦਿਨ ਵਿੱਚ, ਜਿਵੇਂ ਮੈंने ਤੁਹਾਨੂੰ ਕਿਹਾ, ਅਸੀਂ ਨਾਈਟ ਡੋਮੀਨੇਸ਼ਨ ਪਲਾਨ ਨੂੰ ਸਸ਼ਕਤ ਕੀਤਾ ਸੀ। ਸਾਡੇ ਐਸਪੀ ਡੀ ਐਸਪੀ ਹੈੱਡਕੁਆਟਰ, ਉਹ ਰੋਜ਼ ਰਾਤ ਨੂੰ ਬਾਹਰ ਰਹਿੰਦੇ ਸੀਗੇ। ਸਾਡੇ ਡਿਪਟੀ ਐਸਪੀਜ਼ ਨੇ ਬਹੁਤ ਮਿਹਨਤ ਕੀਤੀ। ਇਸ ਤੋਂ ਇਲਾਵਾ ਜਿਹੜੇ ਪੰਜ ਸਾਲ ਦੇ ਟੋਟਲ ਸਾਡੇ ਮੁਕੱਦਮੇ ਸੀਗੇ, ਹੌਟਸਪੌਟ ਸੀਗੇ ਸਨੈਚਿੰਗ ਕੇ, ਉਹਨਾਂ ਦੇ ਉੱਪਰ ਅਸੀਂ ਜ਼ੋਰ ਦਿੱਤਾ ਤੇ ਪਿਛਲੇ ਵੀਹ ਦਿਨ ਸੇ ਜਿਹੜੀ ਸਾਡੀ ਸਿਟੀ ਦੀ ਟੀਮ ਹੈ, ਸੀ ਆਈ ਏ ਦੀ ਟੀਮ ਹੈ, all both men and women, ਉਹ ਸਿਵਲ ਡਰੈਸ 'ਚ ਬਾਹਰ ਰਹਿੰਦੇ ਸੀ ਤੇ ਇਹੀ ਕੋਸ਼ਿਸ਼ ਕਰ ਰਹੇ ਸੀਗੇ ਕਿ ਅਸੀਂ ਇਹਨੂੰ ਰੰਗੇ ਹੱਥ ਫੜੇ ਔਰ ਇੱਦਾਂ ਕਰਕੇ ਅਲੱਗ-ਅਲੱਗ ਤਰ੍ਹਾਂ ਸੇ ਅਸੀਂ ਟੋਟਲ ਪੰਜ ਗਿਰੋਹ ਗ੍ਰਿਫਤਾਰ ਵੀ ਕੀਤੇ ਨੇ। ਤੇ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਅ, ਸਾਡੇ ਸ਼ਹਿਰ ਦੇ ਵਿਚਕਾਰ ਜਿਹੜੀ ਫੈਮਲੀਜ਼ ਖੁਦ ਨੂੰ ਅਨਸੇਫ ਮਹਿਸੂਸ ਕਰਦੀ ਸੀ ਜਾਂ EMPLOYEES ਨੂੰ ਲੱਗਦਾ ਸੀਗਾ ਕਿ ਕੋਈ ਤਰ੍ਹਾਂ ਦਾ ਇਸ਼ੂ ਚੱਲ ਰਿਹਾ ਹੈ, ਹੁਣ ਅਸੀਂ ਇਹੀ ਹੋਪ ਕਰਦੇ ਨੇ, ਜਿਵੇਂ ਇਹ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ, ਅੱਗੇ ਵੀ ਫਿਰੋਜ਼ਪੁਰ ਪੁਲਿਸ ਇੱਦਾਂ ਹੀ ਮਿਹਨਤ ਨਾਲ ਕੰਮ ਕਰਦੀ ਰਹੇਗੀ ਤੇ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਅਮਨ ਔਰ ਸ਼ਾਂਤੀ ਹੈ, ਉਹ ਰਹੇਗਾ, ਮੌਜੂਦ ਰਹੇਗਾ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।